ਮੈਨੂੰ ਨੱਚਦੀ ਦੇਖਣਾ, ਸੂਟ ਸਵਾ ਦੇ ਬੈਠ ਮੁੰਡਿਆ, ਬੈਠ ਮੁੰਡਿਆ ਵੇ ਮੈਂ ਤੇਰੇ ਕਮਲੇ ਦੀ, ਬੈਠ ਮੁੰਡਿਆ ਵੇ ਮੈਂ ਤੇਰੇ ਕਮਲੇ ਦੀ, ਬੈਠ ਮੁੰਡਿਆ ਵੇ ਮੈਂ ਤੇਰੇ ਕਮਲੇ ਮੁੰਡਿਆ ਵੇ ਮੈਂ ਤੇਰੇ ਕਮਲੇ ਦੀ।
ਜਾ ਕੇ ਵੀ ਗੇੜਾ ਦੇ ਕੇ ਆ ਤੂੰ ਵੀ ਇੱਕ।
ਬੈਠ ਮੁੰਡਿਆ ਮੈਨੂੰ ਸੂਟ ਸਵਾਉਣਾ, ਸੂਟ ਸਵਾ ਦੇ। ਕਾਲਾ ਮੁੰਡਿਆ ਮੈਨੂੰ ਨੱਚਦੀ ਨੂੰ ਲੱਗਦਾ, ਕਾਲਾ ਮੁੰਡਿਆ ਮੈਨੂੰ ਨੱਚਦੀ ਨੂੰ ਲੱਗਦਾ, ਕਾਲਾ ਮੁੰਡਿਆ ਮੈਨੂੰ ਨੱਚਦੀ ਨੂੰ, ਕਾਲਾ ਮੁੰਡਿਆ
ਇਹ ਨਹੀਂ ਜਾਂਦੀ ਗਾਂ, ਦੇਖੀ, ਜਮਾਂ ਹੀ ਨਹੀਂ ਜਾਂਦੀ, ਦੇਖ ਲਾ।
ਇਹ
ਇਹ ਤਾਂ ਜਮਾਂ ਹੀ ਉਹ ਹੋਈ ਪਈ ਆ।
ਆ ਚਾਚੀ ਦਾ ਗੇੜਾ ਦਵਾ ਦੋ ਬੀਬੀ ਨਾਲ।
ਨਾ ਚਾਚੀ ਨੂੰ ਨਹੀਂ ਆਉਂਦਾ।
ਵਾਹ, ਤਾਂ ਨੱਚਣੋਂ ਨੱਚਦੀ ਆ।
ਆ ਬਹੂ ਨੱਚ ਲਵੇ।
ਦੇਖ ਨਾ ਇੱਧਰ
ਤਾਂ ਫੇਰ
ਸਲਵਾਰ ਬਦਲ ਲਿਆ, ਫਿਰ ਕੀ ਆ?
ਮੇਰਾ।
ਇਹ ਕੱਪੜੇ ਧੋਂਦੀ ਤੇ ਬਦਲਿਆ ਭੱਜ ਕੇ, ਇਹਨੂੰ ਕੀ ਆ?
ਉਰੇ ਕੀ ਮੋਈ ਹਾਂ, ਸਾਰ ਮਾਰ ਨੂੰ ਨੱਚਦੀ ਆ ਸਾਡੇ ਨਾਲ।
ਜਾ ਬਦਲਿਆ ਭੱਜ ਜਾ, ਵਗ ਜਾ।
ਫੇਰ ਜਦ ਤੇਰਾ ਮੁੰਡਾ ਹੋਵੇ ਵੱਧ ਨਚਾਉਣਾ।
ਇਹਨਾਂ ਨੂੰ ਫੜੀ,
ਪਹਿਲਾਂ ਆਹ ਬਦਲ ਕੇ ਆ।
ਇਹਨਾਂ ਨੂੰ ਫੜੀ ਰੱਖੀ ਮੈਡਮ।
ਆਹੋ,
ਐਸ ਆ ਕੈਮਰੇ 'ਚ ਨਾ ਉਂਗਲ ਕਰ, ਇੱਧਰ ਦੀ ਫੜ ਲੈ ਬਸ।
ਲੈ ਇੱਧਰ ਦੀ ਫੜ ਲੈਂਦੀ ਐ। ਨੀ ਬੁੜੀਆਂ ਨੂੰ ਕਿਤੇ ਆਉਂਦੇ ਨੇ ਇਹੋ ਜਿਹਾ ਕੁਛ ਕਰਨਾ।
ਹਟ ਵੇ ਹਟ ਵੇ, ਆ ਜਾ, ਮੈਂ ਤੇਰੇ ਨਾਲ
ਹਾਂ।
ਜਾ ਬਦਲਿਆ ਭੱਜ ਜਾ।
ਤੇਰੀ ਬਾਜੀ ਬੋਲੀ ਪਾਉਂਗੀ, ਆ ਜਾ।
ਉਹ ਸਲਵਾਰ ਬਦਲ ਕੇ ਆਉਂਦੀ ਆ, ਉਹ ਕੱਪੜੇ ਧੋਂਦੀ ਤੀ।
ਸਲਵਾਰ ਬਦਲ ਨਾ, ਕੋਈ ਨਾ, ਨਾ ਉਹ ਬੰਦ ਕਰੀ ਹੋਈ ਉਹ ਮੂੰਗੇ ਹੀ ਆ ਤਾਂ ਬੰਦ
ਨਾ ਇਹ ਤਾਂ ਬੰਦ ਕਰਿਆ ਵਾ। ਮੂਵੀ ਉਹ ਬਣਾਉਂਦੀ ਐ।
ਜੱਟ ਦੀ ਰਾਤੀ ਮੱਕੀ ਦੀ ਰਾਖੀ, ਉੱਥੇ ਹੀ ਛੱਪਰ ਪਾ ਲਿਆ।
ਆ ਲੈਂਦਾ।
ਹੈ ਨੀ ਜੈ ਵੱਡੀ ਦਾ ਟਿੱਡਿਆਂ ਨੇ ਖਾ ਲਿਆ, ਹੈ ਨੀ ਜੈ ਵੱਡੀ ਦਾ ਟਿੱਡਿਆਂ ਨੇ ਖਾ ਲਿਆ, ਵੱਡੀ ਦਾ ਟਿੱਡਿਆਂ ਨੇ ਖਾ ਲਿਆ, ਹੈ ਨੀ ਜੈ ਵੱਡੀ ਦਾ ਟਿੱਡਿਆਂ ਨੇ ਖਾ ਲਿਆ।
ਆ ਜਾਣ ਦੇ, ਬੋਲੀਆਂ ਯਾਦ ਕਰ ਲਓ ਦੋ ਕੁ।
ਹਾਂ,
ਮੇਰੀ
ਮਾਂ ਆ ਲੈਂਦੇ ਬਹੁਤ ਚਾਚੀ ਭੈਣ ਨੂੰ।
ਇੱਧਰ ਆਈਆਂ ਅਜੇ।
ਨਹੀਂ, ਅਸੀਂ ਤਾਂ ਇੱਧਰ ਸਾਰੇ ਚੱਲਦੇ ਹਾਂ ਅੱਜ।
ਹਾਂ, ਪੈਰ ਆਹੀ ਪਾਸਾ ਰਹਿੰਦਾ ਬਸ।
ਅੱਛਾ, ਹਾਂ,
ਸੇਮੀ ਕੇ ਧੁੱਗੀ ਕੇ ਉਧਰ ਆ ਵਿਚਾਰਲੀ ਘੜੀ ਮੁੜ ਆਈਆਂ ਏ।
ਜਾਇਆ ਇਹ ਹੁਣ। ਹਾਂ, ਆਹੋ।
ਹੋਰ ਫਿਰ ਆਇਆ ਭਾਈ, ਫਿਰ ਬਾਬਿਆਂ ਦੇ ਵਗ ਜਾ।
ਹਾਂ, ਨਾਲੇ ਅੱਜ ਤਾਂ ਚੱਲ ਵੇਲ ਤੀ, ਫਿਰ ਕੱਲ ਨੂੰ ਉਧਰ।
ਨਾਲੇ ਰੱਬ ਨੇ ਸਾਨੂੰ ਧੁੱਪ ਕੱਢਤੀ।
ਹਾਂ।
ਨੱਚਣ ਤੋਂ ਪਈ। ਹਾਂ,
ਨਾ ਕਿਹੜਾ ਆ ਸਟਾਲ ਚੱਕ ਲਿਆ ਉੱਥੋਂ ਉਹਦੇ ਵਿੱਚੋਂ।
ਨਾ ਉੱਥੇ ਗਿੱਧਾ ਪਾਉਂਦੇ ਤਾਂ ਜਦੇ ਸੋਹਣੀ ਲੱਗਦੀ ਹੈਂ, ਜਦੇ ਪਾ ਲੈਂਦੀ ਸਲਵਾਰ ਜੀ।
ਵਿਚਾਰੇ ਕੰਮ ਕਰਦੇ ਸਾਗ ਧਰਦੀ ਆ।
ਸਾਗ ਧਰਦੇ, ਪਹਿਲੇ ਕੱਪੜੇ ਧੋ ਕੇ ਹਟੀ ਐ।
ਹਾਂ, ਕੱਲੇ ਦਾ ਫਿਰ ਆਇਆ ਔਖਾ।
ਚੀਰ ਕੇ ਪਾਤਾ ਸਾਗ, ਪਾਤਾ ਚੀਰ ਚੀਰ ਕੇ ਸਾਗ।
ਹੈ ਨੀ ਪਾ ਲਾਂਗੇ, ਚੱਲ ਸਾਗ ਨਹੀਂ ਧਰਿਆ ਤੜਕੇ ਸਹੀ, ਤੜਕੇ ਸਹੀ ਨਹੀਂ ਪਊਗਾ।
ਹਾਂ।
ਹਾਂ, ਆਏ
ਆ
ਹਾਂ, ਤਾਂ
ਤਾਂ ਆਏ ਤਾਂ ਮੱਕੜ ਸਾਡੇ ਪੂਰੇ ਨੇ।
ਅਸੀਂ ਨੀ ਐਕਣ ਪਰਵਾਹ ਸਮਝਦੇ।
ਹਾਂ, ਵਧੀਆ ਹਾਂ।
ਕਿਹੜਾ ਰੋਜ਼ ਆਉਂਦੇ ਨੇ ਧੀਏ ਦਿਨ ਆਹੋ।
ਆਹੋ, ਸਾਲ ਬਾਅਦ ਆਉਂਦਾ।
ਹਾਂ।
ਸਾਨੂੰ ਪੱਕਾ ਪਤਾ ਵੀ ਨਹੀਂ ਵੀ ਆਉਣਾ ਤੁਸੀਂ ਨੇ।
ਹਾਂ।
ਨਹੀਂ ਪਹਿਲਾਂ ਧਰ ਦਿੰਦੀ ਆ ਸਾਗ ਤਾਂ ਚੱਲ।
ਸਹੀ ਗੱਲ ਆ। ਉਹਦਾ ਪੋਤਾ ਠੀਕ ਆ ਜੋਗਿੰਦਰ ਦਾ?
ਨਹੀਂ ਲੈਣੀ ਨਹੀਂ ਗੋਟੀ, ਲੈਣੀ ਗੋਟੀ।
ਹਾਂ, ਠੀਕ ਹੈ। ਨਾ, ਅੱਜ ਨੀ ਲੈਣਾ ਕੁਛ।
ਫਿਰ ਮਾਰ ਜੀ।
ਫੇਰ ਮਾਰ ਜੀ ਗੇੜਾ।
ਆ ਗਈ ਬਹੂ ਰਾਣੀ।
ਆ ਜਾ।
ਉਹਨੇ ਮਾਵਾਂ ਦੇ ਨੱਚਣਗੀਆਂ ਦੋਏ।
ਹਾਂ।
ਸਾਨੂੰ ਚੋਲੀ ਨੀ ਆਉਂਦੀ ਵੀ ਬੋਲੀ ਪਾ ਦੋ।
ਕੰਮ ਬਥੇਰਾ ਕਰਦੀ।
ਤੇਰੀ ਮਾਂ ਮੇਰੇ ਨਾਲ ਲੜਦੀ, ਗੱਲਾਂ ਦੱਸੂਗੀ ਕੱਲੇ ਨੂੰ। ਜਾਣਾ ਫੌਜੀਆ।
ਮੇਰੇ ਨਾਲ ਗਲੇ ਨੂੰ ਜਾਣਾ ਫੌਜੀਆ, ਮੇਰੇ ਨਾਲ ਬੰਬੇ ਨੂੰ ਜਾਣਾ ਫੌਜੀਆ, ਤੇਰੇ ਨਾਲ ਬੰਬੇ ਨੂੰ ਜਾਣਾ।
ਫੌਜੀਆ, ਤੇ ਕੰਮ ਬਥੇਰਾ ਕਰਦੀ, ਮੇਰੀ ਮਾਂ ਤੇਰੇ ਨਾਲ ਲੜਦੀ, ਗੱਲਾਂ ਦੱਸੇ ਤੂੰ ਕੱਲੇ ਨੂੰ।
ਨੱਚ ਲੈਂਦੇ ਪੁੱਤ ਮੰਮਾ ਨੂੰ।
ਤੇਰੇ ਨਾਲ
ਨੂੰ ਜਾਣਾ ਫੌਜੀਆ, ਤੇਰੇ ਨਾਲ ਬੰਬੇ ਨੂੰ ਜਾਣਾ, ਨਾਲ ਬੰਬੇ ਨੂੰ ਜਾਣਾ।
ਤੇਰੇ ਨਾਲ ਬੰਬੇ ਨੂੰ।
ਜਾਣਾ ਕਮਲ ਤੇਰੇ ਨਾਲ ਮਲੋਲ ਆਏ।
ਉਹ ਤਾਂ ਪਹਿਲਾਂ ਹੀ ਵਗ ਜਾਂਦੇ।
ਬੋਲੋ
ਜਿਵੇਂ ਦੂਰ ਦੂਰ ਦੀ ਗੱਲ ਕਰ
ਨਾ ਨਾਲੇ ਜਾਣਾ ਦੀ।
ਅਰਬੇ ਅਰਬੇ ਅਰਬੇ, ਮੈਂ ਗੱਡੀਆਂ ਤੇਰੀ ਮੇਰਾ ਪੜਵੇ, ਮੈਂ ਗੱਡੀਆਂ ਉਤਰੀ। ਪੱਪੂ ਤੇ ਟੂਕੀ ਫੜਦੇ, ਮੈਂ ਗੱਡੀਆਂ ਉਤਰੀ।
ਦੇਖਦੀ ਆ।
ਟੂਕੀ ਦਾ ਨਾਲ
ਦੱਸੂ ਹੱਥ ਨੇ, ਹੱਥ ਨੇ ਦੱਸੂ।
ਪਾਪਾ ਦੱਸੇਗੀ।
ਹਾਂ।
ਹਾਂ।
ਇੱਕ ਇੱਕ ਗੱਲ।
ਲੈ।
ਚੱਕ ਢੋਲ ਕੀ ਪਰਾਂ ਵੇ ਕਰ ਛਾਣੇ, ਮੈਂ ਨੀ ਨੰਦ ਲੈਣੇ ਬਾਬਲਾ।
ਸੈਣੇ ਲਾ ਸਾਸੀ ਟੋਲ ਕੀ ਵਰਾਨੇ ਕਰ ਗਹਿਣੇ, ਮੈਂ ਨੀ ਨੰਦ ਲੈਣੇ ਬਾਬਲਾ। ਢੋਲ ਕੀ ਵਰਾਨੇ ਕਰ ਸੈਣੇ।
ਮੈਂ ਨੀ ਲੈਣੇ ਲੈਣੇ ਬਾਬਲਾ।
ਕਹਿੰਦੀ ਆ ਅੰਦਰ ਕਹਿੰਦੀ ਮੈਨੂੰ ਗਾਣਾ ਗਾਉਣਾ ਆਉਂਦਾ ਗਾ।
ਨੰਦ ਦਾ ਮਲੰਗ ਕਰਦੇ, ਮੈਂ ਲੈਣੇ ਸਗਨਾਂ ਦੇ ਫੇਰੇ।
ਕਹਿੰਦੀ ਤੇ ਗਾਣੇ ਗਾ ਦੇ। ਗਾਣਾ ਗਾ ਦੇ।
ਨੰਦ ਦਾ ਮਲੰਗ ਕਰਦੇ, ਮੈਂ ਲੈਣੇ ਸਗਨਾਂ ਦੇ ਫੇਰੇ।
ਦੇ ਨੰਦ
ਨੰਦ ਦਾ ਮਲੰਗ ਕਰਦੇ, ਮੈਂ ਲੈਣੇ ਸ਼ਗਨਾਂ ਦੇ। ਇੰਨੀ ਸੰਗਦਾ ਹੁਣ ਨਿਆਣੇ ਜਿੰਨਾ ਤੂੰ ਸੰਗਦੀ ਆ।
ਇਹ ਤਾਂ ਬਸ ਇੱਕਣੇ ਕਰੀ ਜਾਓ।
ਹੁਣ ਤੂੰ ਆਪਦੀ ਬੋਲੀ ਪਾ ਕੇ ਸੁਣਾ।
ਮੈਨੂੰ ਤਾਂ ਬੋਲੀ ਆਉਂਦੀ ਨਹੀਂ ਬੀਬੀ।
ਬੋੜੇ ਵਿੱਚ ਕੁੱਬੀਆਂ ਦਾ ਜੋੜਾ, ਬੋੜੇ ਵਿੱਚ ਕੁੱਬੀਆਂ ਦਾ ਜੋੜਾ, ਲੱਗਦਾ ਤੂੰ ਤੂੰ ਮੇਰੀ ਨਣਦ ਬੜੀ
ਮਜਾਜਣ ਤੂੰ ਤੂੰ ਮੇਰੇ ਨਣਦ ਬੜੀ ਮਜਾਜਣ ਤੂੰ ਤੂੰ ਮੇਰੇ ਨਣਦ ਬੜੀ ਮਜਾਜਣ ਤੂੰ ਤੂੰ ਮੇਰੇ ਨਣਦ ਬੜੀ ਮਜਾਜਣ ਤੂੰ ਤੂੰ ਜਣ ਤੂੰ ਤੂੰ ਮੇਰੇ ਨਣਦ ਬੜੀ ਮਜਾਜਣ ਤੂੰ।
ਬੋੜੇ ਵਿੱਚ ਕੁੱਬੀਆਂ ਦਾ ਜੋੜਾ, ਕਰਦਾ ਤੂੰ ਤੂੰ ਮੇਰੀ ਨਣਦ ਸਹੁਰੇ ਲੱਗਦਾ ਤੂੰ ਤੂੰ ਮੇਰੀ ਨਣਦ ਸਹੁਰੇ ਲੱਗਦਾ ਤੂੰ ਤੂੰ
ਮੇਰੇ ਨਣਦ ਸਹੁਰੇ ਲੱਗਦਾ ਤੂੰ ਤੂੰ ਮੇਰੇ ਨਣਦ ਸਹੁਰੇ ਲੱਗਦਾ ਤੂੰ।
ਚੱਲ ਭਾਈ ਬਸ।
ਚਲੋ ਭਾਈ ਲੈ।
ਹੈਂ? ਨਹੀਂ ਪੁੱਤ, ਮੈਂ ਤਾਂ ਬਿਮਾਰ ਹਾਂ।
ਸ਼ਗਨ ਕਰਦੇ ਮੰਮੀ।
ਉਹ ਦਿਨ ਵੀ ਮੈਂ ਤੈਨੂੰ ਕਹਿੰਦੀ ਸੀ।
ਹਾਂਜੀ ਹਾਂ।
ਅੱਗੇ ਤਾਂ ਕਰ ਲੈਂਦੀ ਤੇ ਹਾਸੇ ਤਮਾਸ਼ੇ ਜਾਣ ਤੀ ਵਿਚਾਰੀ।
ਹਾਂ।
ਹੁਣ ਹੈ ਨੀ। ਅੱਗੇ ਤੁਹਾਡੀ ਬੀਬੀ ਵੀ ਕਰਦੀ।
ਹੋਰ ਮੈਂ ਤਾਂ ਆਪ ਕਹਿੰਦੀ ਆ, ਤੜਕੇ ਜਦ ਮੈਂ ਤੁਰੀ, ਮੈਂ ਤਾਂ ਜਦੇ ਯਾਦ ਆਈ।
ਬਹੁਤ ਨਾ।
ਉਹ ਵੀ ਅੱਜ ਦੁੱਖ ਜਿਹਾ ਲੈ ਲਈ।
ਪੈਸੇ ਦੇਖ ਲਓ ਪੰਜ ਸੌ
ਉਹੀ ਨਹੀਂ, ਗਿਆਰਾਂ ਸੌ ਲੈਣਾ।
ਸੂਟ ਸੱਜਰਾ ਲੈ ਕੇ ਦਿੱਤਾ ਹੁਣ। ਸੂਟ ਤਾਂ ਨਵਾਂ ਲੈ ਕੇ ਦਿੱਤਾ ਐਤਕੀ, ਅਸੀਂ ਕਿਹਾ ਬਈ ਪਾ ਲੈਣਗੇ।
ਰੱਬ ਨੇ ਬਥੇਰਾ ਕੁਛ ਦਿੱਤਾ।
ਲੈ ਠੀਕ ਆ, ਫੜੀ ਤਾਂ ਮੈਂ ਲਿਆ ਕੇ ਦਿੰਦੀ ਆ ਮੰਮੀ।
ਲਿਆ ਕੋਈ ਨਾ ਭੈਣੇ ਮਾਰ।
ਉਹ ਤਾਂ ਵਿਚਾਰੀਆਂ ਨੇ ਕਦੇ ਨਹੀਂ ਪਾਸਾ ਵੱਟਿਆ ਆਪਾਂ ਨੂੰ।
ਰਾਤੇ ਗਾਂ ਰੱਬ ਪੋਤਾ ਦਊਗਾ। ਰੱਬ ਨੇ ਕੋ ਦਿੱਤਾ।
ਓਏ ਉਹ ਕੀ ਵੇ?
ਮੈਂ ਭਾਈ ਰੱਬ ਜੀ ਦੇ
ਮਹਾਰਾਜ ਦਾ ਤੈਨੂੰ ਵੀ ਬੱਚਾ ਦੇ ਦੇ।
ਹੋਰ।
ਲੋਰੀਆਂ ਦੇ ਦੇ, ਮੈਂ ਮੇਰੇ ਵਰਗੀ ਆਪੇ ਆ ਤਾਂ ਨਹੀਂ ਆਖੇ ਲੱਗਦੇ, ਸਾਨੂੰ ਕਿਹਦੇ ਵਰਗੀ ਆ।
ਕੌਣ?
ਕੌਣ ਫੜਦੇ?
ਕਿਹਦੇ ਨਾਲ ਦਾ? ਅੱਛਾ ਨਾ ਲਏ ਨੇ ਆ ਹੁਣੇ ਲੈ ਕੇ।
ਹਾਂ ਨਾ, ਬਹੁਤ ਸੋਹਣਾ ਭਾਈ। ਹੁਣ ਤਾਂ ਮਹਾਰਾਜ ਸਾਨੂੰ ਚੱਲ ਵਿਚਾਰੇ ਨੂੰ ਜੀ ਦੇ ਦੇਵੇ।
ਹਾਂ। ਹੋਰ ਆਲਾ ਹੁਣ ਲੈ ਕੇ ਦਿੰਦਾ, ਪੁਰਾਣੇ ਜੇ ਕੀ ਦੇਣਾ ਘਰੋਂ।
ਤੇ ਘਰੇ ਰੱਖ ਕੇ।
ਚੱਲ ਅਸੀਂ ਵੀ ਆਸ ਕਰਕੇ
ਤੇ ਹੋਰ ਚੱਲ ਕੋਈ ਨਹੀਂ। ਹਾਂ।
ਉਹਦੀ ਬਹੂ ਨੇ ਵੀ ਤਿੰਨ ਦਿੱਤੇ ਨੇ।
ਛੇਵੀਂ ਦਾ ਤਿੰਨ।
ਫੇਰ ਉਹਦਾ ਇੱਕ ਦੋਤਾ ਹੋਇਆ ਭਾਈ, ਇੱਕ ਪੋਤਾ ਹੋਇਆ।
ਇੱਕ ਸੌ ਦਾ ਦਿੱਤਾ ਉਹਨਾਂ ਨੇ।
ਕਹਿੰਦੀ ਭਾਈ ਇੱਕ ਮੰਗਣੇ ਦਾ, ਇੱਕ ਕਹਿੰਦੀ ਵਿਆਹ ਦਾ, ਨਾਲ ਭੂਰੀ।
ਉੱਥੇ ਪਏ ਨੇ ਅਲਮਾਰੀ ਚ, ਚੱਕ ਲਿਆ।
ਤੇ ਇਹਨਾਂ ਨੇ ਘੁੱਗੀਆਂ ਦੋ ਦਿੱਤੇ ਨੇ।
ਚੱਲ।
ਹਮ, ਵਿਆਹ।
ਅਸੀਂ ਵੀ ਦੇ ਦਾਂਗੇ ਭਾਈ, ਗਾਹਾਂ ਜਵਾਕ ਹੋ ਜਵੇ ਕੋਈ।
ਬਹੁਤ
ਹਾਂ, ਖੁਸ਼ ਕਰਕੇ ਤੋਰਾਂਗੇ ਤੁਹਾਨੂੰ।
ਦਵੇ ਭਾਈ, ਅਸਾਂ ਨਸੀਸਾਂ ਦਿੰਦੇ ਆ ਵੀ ਮਹਾਰਾਜ ਦਵੇ ਤਾਂ।
ਇੱਕ ਜਵਾਕ ਦੇ ਦੇਵੇ ਰੱਬ।
ਨਾ ਦੇ ਦੇਵੇ ਭਾਈ, ਆਉਂਦੇ ਸਾਲ ਨੂੰ ਦੇ ਹੀ ਦਵੇ ਇਹਨੂੰ ਵਿਚਾਰੀ ਨੂੰ।
ਆਪਾਂ ਹੀ ਰੱਬ ਨੇ ਰੱਖੇ ਰੱਖੂ।
ਉਹੀ ਤਾਂ ਹੀ ਤਾਂ ਕਹਿੰਦੇ ਆ, ਹਾਂ।
ਆਉਂਦੇ ਸਾਲ ਤਾਂ ਆ ਜੂ ਇਹਨਾਂ ਦੇ ਵੀ ਕਾਕਾ।
ਗਾਹਾਂ ਨੂੰ ਆ ਜੇ ਭਾਈ।
ਲੈ ਵੜ।
ਫਿਰ ਇਹਨਾਂ ਨੂੰ ਕਿੱਥੋਂ ਲੈ ਕੇ ਜਾਵਾਂਗੇ?
ਨਹੀਂ ਨਹੀਂ, ਉਹ ਕਹਿਣ ਦੀ ਗੱਲ ਆ, ਫਿਰ ਵੱਧ ਜਾਣਗੇ।
ਕਿਵੇਂ ਗਾਂ ਕਾਕਾ ਆਵੇ, ਕਿਵੇਂ ਕੇ ਕਿਵੇਂ ਕੇ।
ਕਮਾਈ ਕੇ।
ਮਰਦਾ ਭਾਈ ਰੱਬ।